ਹਾਂਜੀ।
ਲਾਈਟ ਆਉਣ ਜ਼ੋਰ ਨਾਲ ਵੱਜਦੀ ਆ, ਗਾਜਰ ਵੀ ਬੇਹੀ ਜੀ ਆ। ਹਾਂ, ਉਹ ਦੇਖ ਵੀਡੀਓ ਚੱਲੀ ਜਾਂਦੀ ਹੈ।
मैं दिखाता हूँ।
ਬਟਨ ਕੰਪਨੀ ਦਾ। ਹੋ ਗਿਆ ਕੰਮ। ਤਾਂ ਆਪਾਂ ਇਹਨੂੰ 100 ਡਿਗਰੀ ਤੇ ਟੈਸਟ ਕਰ ਰਹੇ ਹਾਂ।
ਲਾਈਟ ਔਨ ਕਰਕੇ
ਜਗਦਾ ਕਰਕੇ ਪਾ ਦਈਏ। ਲੈ ਵੀ ਜਾਂ ਤਾਂ ਫਿਰ ਬੁੱਝ ਜੂ।
ਆ ਫੜ ਲਓ ਜੀ।
ਹਾਂ, ਪਾਸਾ ਥਾਲੇ ਦਾ 100 ਡਿਗਰੀ ਤੇ। ਆਹ ਕੰਮ ਖਤਰੇ ਵਾਲਾ ਕਰ ਲਿਆ। ਆਹ ਤੱਤਾ ਤੱਤਾ ਹੋ ਗਿਆ, ਹੱਥ ਨਹੀਂ ਲੱਗਦਾ।
ਉਹ ਚੱਕ।
ਆ ਦੂਜੇ ਪਾਸੇ ਵੀ ਮਾੜਾ ਆ। ਮੈਂ ਕਿਹਾ ਸੇਵਕਾ ਕੰਮ ਖਤਰੇ ਵਾਲਾ ਹੀ ਆ, ਕਰ ਦਈਏ ਪੂਰਾ ਹੀ ਹੁਣ।
ਨੈਪਕਿਨ ਨਾ ਚੱਕ ਕੱਢ ਲਓ। ਨਿਕਾਲੋ ਜੀ, ਨਿਕਾਲੋ।
ਭਰਾਵਾ ਤੱਤਾ ਵਾਲਾ।
ਸ਼ਾਮ।
ਸੱਜਣੋ, ਅੱਜ ਬਹੁਤ ਕਮਾਲ ਦੇ ਫੋਨ ਦੀ ਲਾਂਚਿੰਗ ਆ। Oppo ਦਾ F29 phone launch ਹੋਣ ਜਾ ਰਿਹਾ। ਫੋਨ ਕਾਹਦਾ ਯਾਰ, ਝੋਟਾ ਫੋਨ ਆ, ਝੋਟਾ। ਜੇ ਵੇਲੇ ਕੁ ਵੇਲੇ ਹਥਿਆਰ ਵਰਗਾ ਫੋਨ ਆ ਵੀ ਜੇ ਕਿਸੇ ਬੰਦੇ ਦੇ ਸਿਰ 'ਚ ਮਾਰੋ ਤਾਂ ਸਿਰ ਪਾੜ ਦੇਵੇ, ਇਸ ਤਰ੍ਹਾਂ ਦਾ ਫੋਨ ਆ। ਆਹ ਦੇਖੋ, ਆਹ ਕਿੱਲਾਂ ਤੁਹਾਨੂੰ ਨਾ, ਆਹ ਕਿੱਲਾਂ ਫੋਨ ਦੇ ਨਾਲ ਠੋਕ ਕੇ ਦਿਖਾਵਾਂਗੇ ਵੀ ਸਕਰੀਨ ਨਾਲ। ਆਹ ਉੱਬਲਦੀ ਮੈਗੀ ਦੇ ਵਿੱਚ ਸੱਟ ਕੇ ਦਿਖਾਵਾਂਗੇ। ਤੇ ਫੋਨ ਦੀ ਜਿਹੜੀ ਬੈਟਰੀ ਆ ਉਹ 6500 mAh phone ਦੀ ਬੈਟਰੀ ਆ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਫੋਨ ਹੋਰ ਚਾਰਜ ਕਰ ਸਕਦਾ ਯਾਰ। ਇੱਕ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਫੋਨ 24,000 ਰੁਪਈਏ ਤੋਂ ਇਹਦੀ ਕੀਮਤ ਸਟਾਰਟ ਆ, ਇੰਨੇ ਵਧੀਆ ਫੋਨ ਦੀ। ਜਦੋਂ ਤੱਕ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ, ਤੁਹਾਡੇ ਨੇੜੇ ਦੇ ਸਾਰੇ ਡੀਲਰਾਂ ਕੋਲ ਇਹ ਫੋਨ ਉਪਲਬਧ ਹੋ ਜਾਣਾ। ਸੱਜਣੋ, ਆਜੋ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਡੈਮੋ, ਫਿਰ ਉਸ ਤੋਂ ਬਾਅਦ ਜੇ ਨਾ ਤਸੱਲੀ ਹੋਈ ਆਪਣੀ, ਫਿਰ ਆਪਾਂ ਆਪਣੇ ਹੱਥ ਨਾਲ ਵੀ ਕਰਕੇ ਦੇਖਾਂਗੇ। ਚਲੋ ਕਰਦੇ ਹਾਂ। ਲੈ ਪ੍ਰੀਤ, ਇੰਨੇ ਬੰਦੇ ਗਵਾਹ ਏ, ਆਪਾਂ ਆਹ ਫੋਨ ਦੀ ਹੁਣ ਮੈਗੀ ਬਣਾਵਾਂਗੇ। ਇੱਧਰ ਇੱਧਰ ਝਾਕ, ਇਹਦੀ ਮੈਗੀ ਵੀ ਬਣਾਵਾਂਗੇ, ਕਿੱਲ ਵੀ ਠੋਕਾਂਗੇ, ਸਬਜ਼ੀ ਵੀ ਕੁਤਰਾਂਗੇ, ਪਾਣੀ 'ਚ ਵੀ ਸਿੱਟਾਂਗੇ, ਸਾਰਾ ਕੁਝ ਕਰਾਂਗੇ ਇਹਦਾ। ਆਪਾਂ ਇਹਦੀ ਸਬਜ਼ੀ ਬਣਾਵਾਂਗੇ। ਵੀਡੀਓ ਨਹੀਂ ਕੱਟਣੀ, ਜੇ ਖਰਾਬ ਖਰੂ ਹੋ ਗਿਆ ਤਾਂ ਐਂ ਪਾ ਦੇਣੀ ਆਪਾਂ, ਠੀਕ ਆ ਕਿ ਨਹੀਂ? ਲਓ ਜੀ, ਕਰੋ ਸ਼ੁਰੂ।
ਪਾਣੀ ਫੜ।
सर, मल्टी लिक्विड्स डालेंगे हम ना, कॉफी, कोल्ड ड्रिंक, दूध, सोप वाटर है ना।
ਪਹਿਲਾਂ ਇਹ 18 ਤਰ੍ਹਾਂ ਦੇ ਜਿਹੜੇ ਲਿਕੁਇਡ ਆ, ਜਿਹੜੇ ਆਪਣੇ ਘਰਾਂ 'ਚ ਵਰਤੇ ਜਾਂਦੇ ਆ, ਪਹਿਲਾਂ ਉਹ ਪਾ ਕੇ ਦੇਨੇ ਆਪਾਂ ਇੱਥੋਂ ਵੀ।
आप इस साइड आ जाओ। पानी आ गया। चलो बनाओ। हाँ जी, हाँ जी।
ਲੈ ਇਹ ਖਰਾਬ ਹੋ ਗਿਆ ਪ੍ਰੀਤ, ਚੱਲਣੋਂ ਹਟ ਗਿਆ, ਆਪਾਂ ਐਂ ਰੱਖਣਾ, ਠੀਕ ਆ?
हाँ जी, मैं बता दूंगा।
ਕੋਈ ਵੀ ਚੀਜ਼ ਪਾਉਣੀ ਤੁਸੀਂ ਦੱਸ ਕੇ ਪਾਉਣੀ ਕੀ ਪਾਉਣੀ।
ਹਾਂ ਹਾਂ, ਇਹ ਕੀ ਆ?
Cold drink.
ਇਹ ਕੋਲਡ ਡਰਿੰਕ ਆ, ਕੋਲਡ ਡਰਿੰਕ ਪਾਓ, ਕੋਲਡ ਡਰਿੰਕ ਪੈ ਜਾਣ।
ਆ ਦੇਖੋ ਜੀ, ਆਪਾਂ ਕੋਲਡ ਡਰਿੰਕ ਪਾ ਰਹੇ ਹਾਂ ਮੋਬਾਈਲ ਉੱਪਰ। ਨਹੀਂ ਬੰਦ।
ਕੋਲਡ ਡਰਿੰਕ ਨਾਲ ਧੋਤਾ ਚੱਲਦਾ ਕੋਲਡ ਡਰਿੰਕ ਵਾਲਾ ਤਾਂ। ਚਲੋ ਜੀ, ਉਹ ਵੀ ਤਸੱਲੀ ਕਰਦਾ ਤੇਰਾ ਯਾਰ ਪੂਰੀ। ਹਾਂ
ਹਲੋ ਜੀ।
ਚਲੋ ਜੀ, ਚੱਲਦਾ। ਚਲੋ ਜੀ, ਇਦੂ ਗਾਂਹ ਵਾਲਾ ਹੋਰ ਪਾਉਂਗੇ ਕੋਈ?
ਦੇਨੇ ਆ। ਲੈ ਵੀ ਪਾਣੀ ਵਾਲੀ, ਲੈ ਵੀ ਲਿਕੁਇਡ ਵਾਲੀ ਤਸੱਲੀ ਆ,
ਲਿਕੁਇਡ ਵਾਲੇ ਫੁੱਲ
ਤਸੱਲੀ ਆ। ਇਹਨੂੰ ਡੁਬੋ ਕੇ ਦੇਖ ਲਈਏ, ਆ ਵੀ ਪਾਣੀ ਹੀ ਆ ਹਨਾ, ਆ ਵੀ ਪਾਣੀ ਹੀ ਆ। ਇਹ ਚ ਡੋਬਦੇ ਆ। ਲੈ ਵੀ ਉਹ ਪਿਆ। ਹਾਂ, ਉਹ ਦੇਖ ਵੀਡੀਓ ਚੱਲੀ ਜਾਂਦੀ ਹੈ।
ਖੜੋ ਖੜੋ ਖੜੋ।
मैं दिखाता हूँ सर, मोर ऑप्शन पे जाओ
ਬਟਨ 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 ਚੱਲਣਗੇ।
ਇੱਕ ਮਿੰਟ ਰੁਕੋ।
वॉल्यूम वाला बटन सर, बाहर आओ
ਇਦਾਂ ਨਹੀਂ ਹੋਊਗਾ।
ਅੱਛਾ, ਜਦੋਂ ਮੈਂ ਇਹਨੂੰ ਬਾਹਰ ਕੱਢੂੰਗਾ,
ਮੋੜ ਤੇ ਜਾਣਾ, ਕੈਮਰਾ ਖੋਲੋ, ਮੋੜ ਤੇ ਜਾਓ, ਮੋੜ ਤੇ ਜਾਓ।
सर, मोर ऑप्शन पे जाओ।
ਆ ਲਓ ਜੀ ਆ ਗਏ। ਹੁਣ ਇਹਦਾ ਪਾਣੀ ਬਾਹਰ ਕੱਢਣਾ ਆਪਾਂ।
ਇਹਨੂੰ ਲੌਂਗ ਪ੍ਰੈਸ ਕਰੋ 3 ਸੈਕਿੰਡ।
ਇਹਨੂੰ ਮੈਂ
ਪਾਵਰ ਬਟਨ ਦੇ 3 ਸੈਕਿੰਡ ਹੋਲਡ ਕਰੋ।
हाँ जी, ऐसे होल्ड रखना है।
ਆ ਲਓ ਜੀ, ਇਹਨੇ ਸਾਰਾ ਪਾਣੀ ਬਾਹਰ ਕੱਢਤਾ
ਠੀਕ ਹੈ, ਹੁਣ ਕਿਲ ਕਰ ਦੋ, ਕਿਲ ਐਕਟੀਵਿਟੀ।
ਹੈ ਕੰਮ। ਹਾਂ, ਇਹ ਤਿੰਨ ਵਾਰੀ ਕਰ ਦੇਵੇ। ਆ ਲਓ ਜੀ, ਹੁਣ ਲੈ ਐਉਂ ਕਰਕੇ ਲਠੋਕ ਕੇ ਦਿਖਾ ਸਾਨੂੰ।
सर आगे मैगी वाली एक्टिविटी है। नहीं, मैगी वाली एक्टिविटी से पहले
ਰੁਕ ਜਾ, ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਮੈਗੀ ਐਂਡ ਤੇ ਕਰ ਲਿਓ।
ਪਹਿਲਾਂ ਤਾਂ ਇਹ ਦੇਖੋ ਵੀ ਇਹ
ਪਹਿਲਾਂ ਥੋੜੀ ਲਾਉਣੀ ਸੀ ਇੱਕ।
ਵੀ ਸਖਤ ਕਿੰਨਾ ਹੈਗਾ, ਪਤਾ ਤਾਂ ਲੱਗੇ। ਆਹ ਤਾਂ ਸਖਤ ਤਾਂ ਵਾਹਵਾ। ਚੱਲ ਦਿਖਾ ਗਾ ਫਿਰ। ਐਂ ਤਾਂ ਨਹੀਂ, ਟੇਢੇ ਨਾਲ ਰੋਕਦੇ ਹੋ।
सर, इस साइड आ जाओ आप।
ਇੱਕ ਮਿੰਟ,
आ जाओ, आ जाओ, इस साइड आ जाओ सर।
ਨਹੀਂ ਟੇਢੇ
ये हटा दो, ये हटा दो, ये हटा दो
ਆ ਚੱਕ ਆ ਚੱਕ ਦੋ।
ਆ ਚੱਕ ਦਿਓ।
सर, आप हटा दो।
ਨਹੀਂ,
ਸੈਂਟਰ, ਸੈਂਟਰ ਤੋਂ, ਸੈਂਟਰ ਤੋਂ,
डिस्प्ले, डिस्प्ले सेंटर से
ਕਿਹੜਾ ਸੈਂਟਰ?
ਸੈਂਟਰ, ਡਿਸਪਲੇ ਦੇ ਸੈਂਟਰ।
आ जाओ आप, आ जाओ।
ਤੁਸੀਂ ਆਪ ਦੇਖ ਲਓ। ਇੱਕ ਮਿੰਟ,
ਇਹਦਾ ਸੈਂਟਰ ਨਹੀਂ, ਫੋਨ ਦਾ ਸੈਂਟਰ।
ਨਹੀਂ ਐਸ ਲੋਟ ਠੋਕਣਾ,
ਨਾ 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 ਨਾ, ਸੈਂਟਰ ਡਿਸਪਲੇ ਤੋਂ।
ਨਹੀਂ ਨਹੀਂ, ਸਕਰੀਨ ਤੋਂ
Screen display.
ਐਸ ਲੋਟ
ਹਾਂਜੀ,
हाँ जी, हाँ जी,
ਐ
ਹਾਂਜੀ,
ਮੈਂ ਹੀ ਕਰਾਂ।
ਤੁਸੀਂ ਕਰੋ, ਤੁਸੀਂ
ਹਾਂਜੀ, ਸੈਂਟਰ ਕਰੋ, ਸੈਂਟਰ ਸੈਂਟਰ 'ਚ, ਫੋਨ ਦਾ ਸੈਂਟਰ।
फोन को वैसे पकड़ लो
ਲੈ ਵੀ ਵੀਡੀਓ ਡਿਲੀਟ ਕਰ ਦਿਓ, ਮੰਨ ਲਓ ਆਹ ਕੰਮ ਖਤਰੇ ਵਾਲਾ। ਇੰਨਾ ਕੁ ਆਪਾਂ ਨੂੰ ਲਿਹਾਜ਼ ਰੱਖਣਾ ਪਊਗਾ ਕੰਪਨੀ ਦਾ।
ਹਾਂ, ਜਮਾਂ ਸਹੀ।
ਹੋ ਗਿਆ ਕੰਮ,
ਨਹੀਂ ਹੁੰਦਾ ਜੀ।
ਫੋਨ ਚਲਾ ਕੇ ਦਿਖਾ ਦਿਓ ਸਾਰਿਆਂ ਨੂੰ।
ਵੀ ਚੱਲਦਾ ਓਏ। ਓਏ ਕੁਛ ਨਹੀਂ ਹੋਇਆ ਓਏ। ਹੈਂ,
ਇਹਨਾਂ ਵੀ ਜੋੜਨਾ ਹੋਗਾ ਨਾ ਫੋਰਸ ਨਾਲ, ਆਰਾਮ ਨਾਲ।
ਟੈਂਪਰ ਗਾਰਡ ਲੱਗਿਆ ਹੋਇਆ ਜੀ, ਕੋਈ ਦਿੱਕਤ ਟੱਚ ਵੀ ਚੱਲ ਰਹੀ ਹੈ। ਸਾਰਾ ਕੁਝ ਚੱਲੂਗਾ।
ਸਾਰਾ ਕੁਝ ਚੱਲ ਰਿਹਾ। ਮੈਂ ਤਾਂ ਉਹੀ ਗੱਲ ਚੈੱਕ ਕਰਦਾ ਸੀ, ਮੈਂ ਕਿਹਾ ਟੱਚ ਨਾ ਚੱਲਣੋਂ ਹਟ ਗਈ ਹੋਵੇ ਹਨਾ। ਆ ਇਹ ਇੱਕ ਮਿੰਟ, ਮੇਖਾਂ ਇੱਥੇ ਵੱਜੀਆਂ। ਆ ਲਓ, ਚੱਲਦਾ, ਓਕੇ ਆ। ਲੈ ਹੁਣ ਹੋਰ ਕੀ ਕਰਨਾ?
सर। मैगी बनाएंगे,
ਮੈਗੀ ਉੱਬਲ ਰਹੀ ਆ, ਉੱਬਲ ਰਹਿੰਦੇ, ਉੱਬਲਣੇ ਦੇ, ਹੋਰ ਉੱਬਲਣ ਦੇ।
बटन ऑन करना।
ਮੈਗੀ ਵਾਲਾ ਗਰਮ ਹੁੰਦਾ, ਓਨਾ ਚਿਰ ਆਪਾਂ ਇਹਦੇ ਵਿੱਚ ਸਬਜ਼ੀਆਂ, ਹਾਂ ਇਹ ਗਰਮ ਹੁੰਦਾ, ਉਬਲ ਲੈਣ ਦਿਓ ਇਹਨੂੰ, ਆਪਾਂ ਉਬਲਦੇ 'ਚ ਪਾ ਕੇ ਦੇਖਾਂਗੇ। ਓਨਾ ਚਿਰ ਆਪਾਂ ਉਹਦੇ ਲਈ ਸਬਜ਼ੀਆਂ ਕੱਟ ਲਈਏ ਮੈਗੀ ਵਾਸਤੇ।
ਮੈਗੀ ਲਈ।
ਸਾਰਿਆਂ ਲੋਕਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਚੰਗਾ ਬਾਵਰਚੀ ਆ ਇਹ।
ਹਾਂਜੀ, ਹਾਂ ਹਾਂ।
ਲਾਈਟ ਆਉਣ ਜ਼ੋਰ ਨਾਲ ਵੱਜਦੀ ਆ, ਗਾਜਰ ਵੀ ਬੇਹੀ ਜੀ ਆ। ਚਲੋ ਐਂ ਤਾਂ ਯਾਰ ਵੱਡੀ ਟੁੱਕੀ ਜਾਊ।
ਗਰੀਲਾ ਵਿਕਟਸ 2 ਹੈ।
ਹੁਣ ਕੀ ਹੋ ਗਿਆ ਹੋਊਗਾ ਇਹਨੂੰ?
ਆਲੂ ਕੱਟ ਲਓ।
ਸਾਰਿਆਂ ਨੂੰ ਸਖਤ ਆਪਾਂ ਨੂੰ ਉਹੀ ਸੀ। ਆਹ ਕੀ ਹੋ ਗਿਆ?
ਚੱਲੂਗਾ ਜੀ, ਕੋਈ ਨਹੀਂ। ਫੰਕਸ਼ਨ ਖੁੱਲ ਗਿਆ।
ਖੋਲ ਲਿਆ।
ਫੰਕਸ਼ਨ ਜਿਹਾ ਖੁੱਲ ਗਿਆ ਮੈਥੋਂ ਯਾਰ ਕੁਛ।
ਮਿਨੀਮਾਈਜ਼ ਕਰ।
ਚਲੋ ਜੀ, ਕੋਈ ਝਰੀਟ ਨਹੀਂ ਪੈਂਦੀ ਹਨਾ। ਆਲੂ ਵੱਢ ਕੇ ਦੇਖੀਏ।
ਹਾਂਜੀ।
ਬਾਈ ਦੀ ਵੀ ਜ਼ੋਰ ਦੀ।
ਮੈਂ ਤਾਂ ਫਿਰ ਭੋਰਾ ਮਾਰੂੰਗਾ ਹੀ ਹੁਣ, ਪਤਾ ਤਾਂ ਤਾਂ ਹੀ ਲੱਗੂ ਕਿ ਨਹੀਂ।
ਆਲੂ ਪੂਰਾ ਜ਼ੋਰ ਨਾਲ ਹੋਣਾ।
ਆਲੂਆਂ ਨਾਲ ਟੱਚ ਤਾਂ ਮੰਨੀ ਜਾਂਦਾ ਹੂੰ, ਆਲੂ ਨਾਲ ਟੱਚ ਤਾਂ ਮੰਨਦਾ।
ਹਾਂਜੀ।
ਲੈ ਵੀ ਮੈਗੀ ਵੀ ਉਬਲਣ ਲੱਗ ਗਈ ਆਪਣੀ। ਠੀਕ ਆ, ਹੁਣ ਟਮਾਟਰ ਤਾਂ ਯਾਰ ਇਹ ਫਿਰ ਪੋਲੇ ਹੀ ਆ ਹਨਾ।
ਟਮਾਟਰ।
ਟਮਾਟਰ ਵੇ ਦੀ ਬਾਹਲੀ ਤੇਜ਼ੀ ਨਾਲ ਲੰਘ ਕੇ ਜਾਂਦੀ ਹੈ।
ਕਰਦੇ ਜੀ ਵੀ ਹੋ ਜੀ।
ਓਏ ਹੋਏ,
ਕੋਈ ਨਹੀਂ, ਕੋਈ
ਚੱਕ
ਲਿਖਣੀ ਬਹੁਤ ਹੋ ਗਿਆ।
ਆ ਪਾਣੀ ਤੋਂ ਬੋਲੋ, ਪਾਣੀ ਵੀ ਲਓ।
ਇਹ ਧੋਈ ਲਓ।
ਆਹ ਧੋ ਹੀ ਲਓ, ਗੱਲ ਹੀ ਮੁੱਕ ਗਈ ਯਾਰ, ਸਹੀ ਗੱਲ ਆ।
ਹੁਣ ਇਹਦਾ ਡਰ ਹੈ।
ਹਾਂ ਚਲੋ ਜੀ,
ਚੰਗੀ ਤਰ੍ਹਾਂ ਸਰਫ ਸੁਰਫ ਨਾਲ ਧੋ ਲਓ ਜੀ, ਕੋਈ ਗੱਲ
ਲਓ ਜੀ ਕੰਮ ਕਰ ਰਿਹਾ। ਲਓ ਵੀ ਸੱਜਣੋ ਦੇਖ ਲਓ, ਕੋਈ ਇਹਨੂੰ ਫਰਕ ਨਹੀਂ, ਕੋਈ ਇਹ ਤੇ ਝਰੀਟ ਨਹੀਂ, ਕੱਖ ਨਹੀਂ। ਹੁਣ ਆਹ ਉਬਲ ਗਈ ਹੈਂ।
ਡਾਲ ਦੋ।
ਲੈ ਵੀ ਗੱਲ ਇਉਂ ਆ, ਹੁਣ ਪੈ ਜੂ ਪਾਣੀ ਵਿੱਚ, ਜੇ ਪਾਣੀ ਨਾ ਪਿਆ ਤਾਂ ਮੱਚ ਜੂ ਹਨਾ।
ਹੂੰ।
ਚਲੋ ਜੀ।
ਬਈ ਹੁਣ ਆਪਾਂ ਉਹ ਚੀਜ਼ ਦਾ ਟੈਸਟ ਕਰ ਰਹੇ ਹਾਂ, ਲਿਕੁਇਡ ਦਾ ਟੈਸਟ ਤਾਂ ਹੋਇਆ ਵਾ, ਹੁਣ ਆਪਾਂ ਟੈਸਟ ਕਰ ਰਹੇ ਹਾਂ ਅਸਲ ਦੇ ਵਿੱਚ ਕਲਾਈਮੇਟ ਵਾਲਾ, ਕਿਉਂਕਿ ਹੁਣ ਆਹ 100 ਡਿਗਰੀ ਆ, ਤਾਂ ਦੁਨੀਆ 'ਚ 100 ਡਿਗਰੀ ਟੈਂਪਰੇਚਰ ਤਾਂ ਕਿਤੇ ਹੋਣਾ ਨਹੀਂ, 50-55 ਡਿਗਰੀ ਹੁੰਦਾ ਸਭ ਤੋਂ ਹੱਦ ਵਾਲਾ, ਤਾਂ ਆਪਾਂ ਇਹਨੂੰ 100 ਡਿਗਰੀ ਤੇ ਟੈਸਟ ਕਰ ਰਹੇ ਹਾਂ।
ਲਾਈਟ ਔਨ ਕਰਕੇ।
ਜਗਦਾ ਕਰਕੇ ਪਾ ਦਈਏ, ਲੈ ਵੀ ਜਾਂ ਤਾਂ ਫਿਰ ਬੁੱਝ ਜੂ।
ਕਾ
ਹਾਂ, ਪਾਸਾ ਥੱਲੇ ਦਾ 100 ਡਿਗਰੀ ਤੇ। ਆਹ ਕੰਮ ਖਤਰੇ ਵਾਲਾ ਕਰ ਲਿਆ। ਉਹ ਸੇਵਕਾ, ਇੱਥੇ ਦਾ ਕੰਮ ਖਤਰੇ ਵਾਲਾ ਹੀ ਆ।
ਸਵਿਚ
ਇਧਰਲੇ ਪਾਸੋਂ ਵੀ ਹੁਣ ਦੂਜਾ ਪਾਸਾ
ਇੱਕ ਹੋਰ ਮੰਗਾ ਲਓ ਚਮਟਾ ਜਿਹਾ। ਕੱਢ ਲਓ।
ਤਤਾ ਤਤਾ ਹੋ ਗਿਆ, ਹੱਥ ਨਹੀਂ ਲੱਗਦਾ।
ਤੱਤਾ ਹੋ ਗਿਆ। ਉਹ ਚੱਕ ਉਬਾਲੇ ਆਈ ਜਾਂਦੇ ਆ।
ਆ ਦੂਜੇ ਪਾਸੇ ਵੀ ਮਾੜਾ ਆ। ਮੈਂ ਕਿਹਾ ਸੇਵਕਾ, ਕੰਮ ਖਤਰੇ ਵਾਲਾ ਹੀ ਆ, ਕਰ ਦਈਏ ਪੂਰਾ ਹੀ ਹੁਣ।
ਨੈਪਕਿਨ ਨਾ ਚੱਕ ਕੱਢ ਲਓ।
निकालो जी, निकालो।
ਭਰਾਵਾ, ਤਤਾ ਵਾਲਾ।
श्याम, नैपकिन।
ਪਾਣੀ ਸੱਟ ਲਓ।
श्याम, नैपकिन।
ਪਾਣੀ ਰੋਕ ਕੇ। ਗਰਮ ਬਾਹਲਾ, ਗਰਮ ਜ਼ਿਆਦਾ,
ਮੈਂ ਤਾਂ ਇੱਕ ਇਹਦਾ ਕੁਛ ਨਹੀਂ ਤਾਂ ਮੈਂ ਤਾਂ ਨਾ ਆਈ ਕਰ
नहीं, पहले दिखाओ, पहले दिखाओ कि गर्म है कि नहीं है, दिखाओ पहले सबको,
ਗਰਮ ਬਾਹਲਾ ਵਾ। ਉਹ ਵਾਹ,
ਚੱਲਦਾ ਚੱਲਦਾ।
छू के दिखाओ।
ਚੱਲੀ ਜਾਂਦਾ,
ਇਹਨੂੰ ਗਰਮ ਗਰਮ ਸਰਦ ਕਰੋ, ਇਹਨੂੰ ਗਰਮ ਸਰਦ
लो,
ਚੱਲੀ ਜਾਂਦਾ,
ਕਰੋ, ਇਹਨੂੰ ਗਰਮ ਸਰਦ ਕਰੋ, ਹਨਾ ਓਏ? ਹੁਣ ਗਰਮ ਸਰਦ ਕਰੇ ਤਾਂ ਇਹਨੂੰ ਵਿਘਨ ਪਊ ਕੋਈ।
ਪਰ ਲੱਗਦਾ ਨਹੀਂ ਬਿਮਾਰ ਹੋਇਆ।
आया है डार्क मोड में, ठीक है। अब जैसे ही ये तो आप पानी में डाल दो इसको।
ਹਾਂਜੀ ਹਾਂਜੀ
हाँ जी, अब 5-10 सेकंड के लिए छोड़ दो।
ਹਾਂਜੀ,
जैसे ही फ़ोन का टेम्परेचर ठंडा होएगा, फ़ोन नॉर्मल हो जाएगा। अब डार्क मोड में चला गया, हीट ज़्यादा थी क्योंकि 100 डिग्री से जब प्लस हो जाएगा, ठीक है, तो फ़ोन डार्क मोड में जा सकता है।
ਹਾਂ ਹਾਂ ਹਾਂ, ਹੁਣ ਆ ਗਿਆ।
हाँ जी, इसलिए फ़ोन जब तक नॉर्मल मोड पर हो, जब हो गया देखो, अब आप दिखा दो, देखो फ़ोन ठीक हो गया, देखो।
ਆ ਗਿਆ ਨਾਰਮਲ।
ਆ ਨਾਰਮਲ ਮੋਡ ਚ ਆ ਗਿਆ। ਪਹਿਲਾਂ ਉਹ ਬਾਹਲੇ ਪਾਣੀ ਬਾਹਲਾ ਗਰਮ ਹੋਣ ਨਾਲ ਡਾਰਕ ਮੋਡ 'ਚ ਚਲਿਆ ਗਿਆ ਸੀ, ਉਹਦੇ
हेलो,
ਟੈਂਪਰੇਚਰ ਹਾਈ।
ਟੈਂਪਰੇਚਰ ਹਾਈ ਸੀ, ਪਰ ਫੋਨ ਬੰਦ ਨਹੀਂ ਹੋਇਆ, ਫੋਨ ਚੱਲ ਰਿਹਾ, ਕੱਖ ਨਹੀਂ ਹੋਇਆ ਇਹਨੂੰ। ਪੂਰਾ ਵਧੀਆ ਦੀ ਸਕਰੀਨ ਸਾਰੀ ਕੰਮ ਕਰ ਰਹੀ ਹੈ ਪੂਰਾ। ਆ ਹੁਣ ਵੀ ਹੈਪੀ ਮੂਡ 'ਚ ਕੰਮ ਕਰ ਰਿਹਾ। ਕਮਾਲ ਆ ਯਾਰ, ਬਹੁਤ ਕਮਾਲ ਪ੍ਰੋਡਕਟ ਆ ਯਾਰ।
ਲਓ ਜੀ, ਕਲੈਪਿੰਗ ਕਰ ਦਿਓ।
ਮੈਂ ਪਹਿਲੀ ਵਾਰ ਵੇਖ ਰਿਹਾ ਕਿ ਕਿਸੇ ਕੰਪਨੀ ਨੇ ਆਏ ਲਾਈਵ ਡੈਮੋ ਦਿਖਾਇਆ ਹੋਵੇ, ਹਨਾ ਬਾਈ?
ਸਹੀ ਹੈ ਗੱਲ।
ਹਾਂ, ਬਹੁਤ ਕਮਾਲ ਯਾਰ, ਬਹੁਤ ਕਮਾਲ। ਜਿਹਨੂੰ ਆਪਾਂ ਰਾਤ ਦੇਖਿਆ ਡੈਮੋ ਫੋਨ ਦਾ, ਡੈਮੋ ਬਾ ਕਮਾਲ ਸੀ ਜਿਹੜਾ ਤੁਸੀਂ ਵੀਡੀਓ ਦੇਖੀ ਆ। ਤਾਂ ਹੁਣ ਮੈਂ ਪਹੁੰਚਿਆ ਬੱਧਨੀ ਕਲਾਂ ਦੇ ਵਿੱਚ ਧੀਰ ਟੈਲੀਕਾਮ। ਧੀਰ ਟੈਲੀਕਾਮ ਬੱਧਨੀ ਕਲਾਂ ਸਾਡੇ ਇਲਾਕੇ ਦਾ ਇੱਕ ਉਹ ਜ਼ਿੰਮੇਵਾਰ ਟੈਲੀਕਾਮ ਆ ਜਿੱਥੇ ਮਤਲਬ ਹਰ ਬੰਦਾ ਵਿਸ਼ਵਾਸ ਕਰਦਾ ਬਾਈ ਹੁਣਾਂ ਤੇ। ਬਾਈ ਜੀ, ਸਤਿ ਸ੍ਰੀ ਅਕਾਲ।
ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ।
ਤੇ ਆਪਾਂ ਬਾਈ ਹੁਣਾਂ ਤੋਂ ਵੀ ਰਿਵਿਊ ਲੈਂਦੇ ਆ ਕਿ ਇਹਨਾਂ ਦਾ ਵੀ ਟੈਲੀਫੋਨਾਂ ਦੇ ਨਾਲ ਬਹੁਤ ਵਾਹ ਹੈ, ਮੋਬਾਈਲਾਂ ਦੇ ਨਾਲ। ਬਾਈ, ਰਾਤ ਆਪਾਂ ਯਾਰ ਦੇਖਿਆ ਡੈਮੋ ਇਹਦਾ ਤਾਂ ਕਮਾਲ ਸੀਗਾ ਯਾਰ।
ਬਿਲਕੁਲ ਜੀ, ਬਿਲਕੁਲ।
ਬਈ ਫਿਰ ਮੈਂ ਇਕੱਲੇ ਨੇ ਮੇਖਾਂ ਨਹੀਂ ਠੋਕੀਆਂ, ਫਿਰ ਉਸ ਤੋਂ ਬਾਅਦ ਦੁਕਾਨਦਾਰਾਂ ਨੇ ਠੋਕੀਆਂ।
ਦੁਕਾਨਦਾਰਾਂ ਨੇ, ਬਿਲਕੁਲ ਸਹੀ ਹੈ।
ਇਹ ਟੁੱਟਿਆ ਨਹੀਂ, ਮੇਖਾਂ ਠੋਕਣ ਵਾਸਤੇ ਤਾਂ ਬਣਿਆ ਨਹੀਂ।
ਹਾਂਜੀ, ਬਿਲਕੁਲ, ਹਾਂਜੀ।
ਖੈਰ ਬਣਿਆ ਤਾਂ ਮਤਲਬ ਚੱਲਣ ਵਾਸਤੇ ਆ, ਪਰ ਇਹਦੀ ਤਾਕਤ ਪਤਾ ਲੱਗਦੀ ਸੀ।
ਉੱਦਾਂ ਹਾਂ, ਡਿਸਪਲੇ ਤੋਂ ਸਟਰੋਂਗ ਆ, ਕਾਫੀ ਸਟਰੋਂਗ ਆ। ਜਿਵੇਂ ਆਮ ਡਿਸਪਲੇ ਮਾੜੀ ਜਿਹੀਆਂ ਟੁੱਟਣ ਨਾਲ ਡਿੱਗ ਜਾਂਦਾ, ਟੁੱਟ ਜਾਂਦੀਆਂ, ਵੀ ਇਹ ਚੱਲੂਗਾ ਜ਼ਿਆਦਾ।
ਹਾਂ, ਫਿਰ ਜਿਹੜਾ ਹਾਈ ਟੈਂਪਰੇਚਰ ਚ ਪਾਇਆ ਉਹਨਾਂ ਨੇ, ਉਹ ਵੀ ਇਹਨੇ ਝੱਲਿਆ।
ਬਿਲਕੁਲ।
ਜੇ ਉਹ ਕਹਿੰਦੇ ਲੋ ਚ ਵੀ ਚੱਲੂਗਾ, ਲੈਫਟ ਦੇ ਵਿੱਚ ਵੀ ਕਹਿੰਦੇ ਇਹਦੀ ਨੈਟਵਰਕ ਆਊਗਾ।
ਬਟ ਉੱਥੇ ਨੈਟਵਰਕ ਹਾਈ ਰਹੂਗਾ ਇਹਦਾ, ਸਟਰੋਂਗ ਰਹੂਗਾ। ਜਿੱਥੇ ਆਮ ਦੂਜੇ ਫੋਨ ਦੇ ਨਾਲੋਂ ਨੈਟਵਰਕ ਇਹਦਾ ਸਟਰੋਂਗ ਰਹੇਗਾ।
ਤਿੰਨ ਗੁਣਾ ਜ਼ਿਆਦਾ ਸਟਰੋਂਗ ਰਹੂਗਾ ਪਹਾੜੀ ਤੇ, ਰੇਗਿਸਤਾਨ 'ਚ, ਲਿਫਟ ਤੇ, ਬੇਸਮੈਂਟ 'ਚ।
ਲਿਫਟ 'ਚ।
ਇਹਦਾ ਨੈਟਵਰਕ ਤੇ ਆਮ ਨੈਟ ਦੀ ਸਪੀਡ ਮੇਲਿਆਂ 'ਚ, ਆਮ ਤੌਰ ਤੇ ਤੁਸੀਂ ਆਪਾਂ ਅਨੰਦਪੁਰ ਸਾਹਿਬ ਜਾਂਦੇ ਆ, ਹਾਂ, ਉੱਥੇ ਤੁਹਾਡਾ ਉੱਥੇ ਤੁਹਾਡੀਆਂ ਸਨੈਪਾਂ, ਆਪਣੀਆਂ ਸਨੈਪਾਂ ਚੜ੍ਹਨੋਂ ਹਟ ਜਾਂਦੀਆਂ ਹੁੰਦੀਆਂ, ਇਹ ਤੇ ਕੜਕ ਕੜਕ ਚੜਨਗੇ, ਹਨਾ ਜੀ?
ਜਿੱਥੇ ਰਸ਼ ਵਾਲੀਆਂ ਜਗ੍ਹਾ ਹੋਣਗੀਆਂ ਉੱਥੇ, ਹਾਂਜੀ, ਜਿੱਥੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਉੱਥੇ ਨੈਟਵਰਕ ਦੀ। ਹਾਂਜੀ, ਬਿਲਕੁਲ ਸਹੀ ਹੈ ਜੀ। ਨੈਟਵਰਕ ਬਿਲਕੁਲ ਪ੍ਰੋਪਰ ਨੈਟਵਰਕ ਹੋਊਗਾ ਜੀ।
ਪ੍ਰੋਸੈਸਰ ਬਹੁਤ ਸਟਰੋਂਗ ਆ ਇਹਦੇ ਵਿੱਚ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ 6500 mAh ਦੀ battery ਦੇ ਨਾਲ ਆ, ਮਤਲਬ 6500 mAh ਦੀ ਬੈਟਰੀ ਆ, ਸਕਿੰਟਾਂ ਦੇ ਵਿੱਚ ਚਾਰਜ ਹੋ ਜਾਂਦੀ ਹੈ।
6500 mAh battery, ਬੈਟਰੀ 6500 mAh,
ਤੇ ਇਹਦੇ ਚੋਂ ਲਾਈਏ ਆਪਾਂ ਉਹ ਤੇ ਦੂਜੇ ਫੋਨ ਨੂੰ ਵੀ ਚਾਰਜ ਕਰ।
ਰਿਵਰਸ ਚਾਰਜਿੰਗ ਆ ਜੀ। ਹਾਂਜੀ।
ਮੈਨੂੰ ਐਂ ਦੱਸੋ ਵੀ ਇਹਦੇ ਕਿੰਨੇ ਮਾਡਲ ਆ ਤੁਹਾਡੇ ਕੋਲੇ ਆ ਗਏ ਆ?
ਹਾਂਜੀ, ਸਾਰੇ ਸਟਾਕ ਅਵੇਲੇਬਲ ਆ।
ਜੀ। 24,000 ਤੋਂ ਕੀਮਤ ਸ਼ੁਰੂ ਆ, ਇੰਨੇ ਘੈਂਟ ਮੋਬਾਈਲ
ਹਾਂਜੀ, 24,000 ਤੋਂ ਸਟਾਰਟਿੰਗ ਹੈ ਜੀ ਇਹਨਾਂ ਦੀ, ਜਿਹੜੀ ਸਟਾਰਟਿੰਗ ਰੇਂਜ ਆ 24,000 ਤੋਂ ਆ ਜੀ।
ਜਿਹੜਾ 24,000 ਵਾਲਾ ਤੇ 32 33,000 ਵਾਲਾ ਕੀ ਫਰਕ ਆ ਜੀ ਉਹਦੇ ਵਿਚਾਲੇ?
ਉਹ 6 6 GB ਰੋਬੀ ਓਏ,
ਜੀ। 6 GB RAM
ਜਿਵੇਂ ਜੀ 8 GB, 128 GB, 8 256 GB।
ਜੀ,
ਕੱਢੀ ਉਤਾਰੀ ਕਿਹੜਾ ਵਾ?
8/256 ਆ ਗਿਆ ਜੀ। ਇਸ ਤੋਂ ਉੱਪਰ ਕੀ ਆਊਗਾ ਜੀ?
ਹਾਂਜੀ, ਨਹੀਂ, ਉਦੋਂ ਅਗਲਾ 12 256 GB ਹੋਊਗਾ ਜੀ ਪ੍ਰੋ ਦੇ ਵਿੱਚ।
12/256, 12/256,
ਹਾਂਜੀ, F29 ਦੇ ਵਿੱਚ ਦੋ ਵੇਰੀਐਂਟ ਆ,
F29 ਚ ਦੋ ਵੇਰੀਐਂਟ ਆਏ ਆ ਤੇ F29 Pro ਚ ਤਿੰਨ ਵੇਰੀਐਂਟ ਆਏ ਆ।
ਠੀਕ ਹੈ ਜੀ।
ਇਹ 'ਚ ਤਿੰਨ ਵੇਰੀਐਂਟ ਆ।
ਲੈ ਵੀ ਅਸਲ ਦੇ ਵਿੱਚ ਇਹ ਵੱਡੇ ਬਾਈ ਵਾਸਤੇ ਫੋਨ ਲੈਣ ਲੱਗੇ ਆ। ਅਸਲ ਦੇ ਨਾ ਬਾਈ ਕਾਰਨ ਪਤਾ ਕੀ ਆ ਵੱਡੇ ਬਾਈ ਵਾਸਤੇ ਫੋਨ ਲੈਣ ਦਾ?
ਹਾਂਜੀ,
ਉਹ ਰਹਿੰਦਾ ਖੇਤ, ਬਹੁਤ ਵਾਰੀ ਤਾਂ ਉਹਦਾ ਨੱਕਾ ਮਾਰਦੇ ਤੋਂ ਪਾਣੀ 'ਚ ਡਿੱਗ ਪੈਂਦਾ, ਠੀਕ ਆ ਨਾ, ਤੇ ਉਹਦਾ ਫੋਨ ਪਾਣੀ 'ਚ ਡਿੱਗਣ ਨਾਲ ਖਰਾਬ ਹੋ ਜਾਂਦਾ।
ਪਾਣੀ 'ਚ ਆਮ ਹੀ ਡਿੱਗਣਾ ਇਹ, ਬਿਲਕੁਲ ਸਹੀ ਹੈ ਜੀ। ਡਸਟ ਪ੍ਰੂਫ ਵੀ ਆ,
ਜਾਂ ਉਹਦਾ ਫੋਨ ਨਾਲ ਕੀ ਹੁੰਦਾ ਕਿ ਉਹ ਕਈ ਵਾਰੀ ਚਾਬੀਆਂ ਚੂਬੀਆਂ ਪਾ ਲੈਂਦਾ, ਪੈਸੇ ਪੂਸੇ ਪਾ ਲੈਂਦਾ, ਉਹਦਾ ਸਕਰੀਨ ਵੱਢੀ ਜਾਂਦੀ ਆ, ਠੀਕ ਆ ਨਾ?
ਡਿਸਪਲੇ, ਹਾਂਜੀ, ਉਹਦੀ ਪ੍ਰੋਟੈਕਸ਼ਨ ਵੀ ਰਹੂਗੀ
ਠੀਕ ਆ। ਇੱਕ ਉਹਨੂੰ ਪ੍ਰੋਬਲਮ ਆਉਂਦੀ ਆ, ਉਹ ਖੇਤ ਧੁੱਪੇ ਧੱਪੇ ਹੁੰਦਾ, ਉਹਦਾ ਫੋਨ ਹੀਟ ਹੋ ਜਾਂਦਾ।
ਹੀਟ ਦੇ ਨਾਲ। ਓਵਰ ਹੀਟ ਦੀ ਵੀ ਆਮ ਫੋਨਾਂ ਦੇ ਵਿੱਚ, ਬਹੁਤ ਫੋਨਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਇਹ ਚੀਜ਼ਾਂ ਦੀ।
ਹਾਂ, ਟਰੈਕਟਰ ਟੂਟਰ ਚਲਾਉਂਦਾ ਹੀਟ ਹੋ ਜਾਂਦਾ ਉਹਦਾ ਫੋਨ।
ਬਿਲਕੁਲ ਜੀ, ਜਿੱਥੇ ਆਪਾਂ ਗਰਮ ਜਗ੍ਹਾ ਤੇ ਇਹਨੂੰ ਰੱਖਦੇ ਹਾਂ ਉੱਥੇ ਓਵਰ ਹੀਟ ਦੇ ਆਮ ਹੀ ਮੈਸੇਜ ਮਾਰਨ ਲੱਗ ਜਾਂਦੇ ਆ ਫੋਨ ਜ਼ਿਆਦਾਤਰ,
ਫਿਰ ਉਹਨੂੰ ਇੱਕ ਹੋਰ ਪ੍ਰੋਬਲਮ ਆਉਂਦੀ ਆ, ਉਹ ਹੁਣ ਖੇਤ ਹੁੰਦਾ, ਜੇ ਹੁਣ ਗਾਈਆਂ ਦੀ ਰਾਖੀ ਗਿਆ ਜਾਂ ਕਿਤੇ ਹੋਰ ਗਿਆ, ਉਹਨੂੰ 4 ਘੰਟੇ ਬਹਿਣਾ ਪਏਗਾ, ਉਹਦੇ ਫੋਨ ਦੀ ਬੈਟਰੀ ਲੋ ਮਰ ਜਾਂਦੀ ਹੈ।
ਬੈਟਰੀ ਲੋ ਹੋ ਜਾਂਦੀ ਹੈ, ਬਿਲਕੁਲ ਸਹੀ ਹੈ।
ਤਾਂ ਮੇਰੇ ਹਿਸਾਬ ਨਾਲ
ਬੈਟਰੀ ਬਹੁਤ ਵੱਡੀ
ਫਿਰ ਇਹਦੇ ਨਾਲ ਰਿਵਰਸ ਚਾਰਜਿੰਗ ਦਾ ਵੀ ਇਹ ਇੱਕ
ਸਪੋਰਟ ਆ।
ਹਾਂ ਸਪੋਰਟ ਆ, ਤੇ ਉਹ ਆਪਾਂ ਨੂੰ ਸਪੋਰਟ ਦਿਆ ਕਰੂਗਾ।
ਸਪੋਰਟ ਕਰਦਾ ਵਾ, ਉਹਦੀ ਆਪਾਂ ਦੂਜਿਆਂ ਲਈ
ਹਾਂ, ਤੇ ਬਹੁਤ ਵਾਰੀ ਬਾਈ ਐਂ ਵੀ ਕਹਿ ਦਿੰਦਾ ਹੁੰਦਾ ਕਿ ਮੈਨੂੰ ਨੈਟਵਰਕ ਨਹੀਂ, ਉੱਥੇ ਖੇਤ ਘੱਟ ਆਉਂਦੀ ਆ, ਰੇਂਜ ਆਉਂਦੀ ਆ, ਨੈਟ ਦੀ ਸਪੀਡ ਹੈ ਨਹੀਂ।
ਘੱਟ ਆ, ਜਿੱਥੇ ਸਲੋ ਨੈਟਵਰਕ ਆ, ਜਿੱਥੇ ਜਿਹੜੇ ਪਿੰਡਾਂ ਦੇ ਵਿੱਚ ਆਮ ਟਾਵਰ ਦੀ ਨਹੀਂ ਲੱਗੇਗੇ ਉੱਥੇ ਇਹ ਪ੍ਰੋਬਲਮਾਂ ਆਉਂਦੀਆਂ ਵਾ, ਉੱਥੇ ਇਹ ਨੈਟਵਰਕ ਸਟਰੋਂਗ ਰਹੂਗਾ ਜੀ।
ਤੇ ਇਹ ਸਾਰੀਆਂ ਸਮੱਸਿਆਵਾਂ ਹੱਲ ਕਰ ਦੂਗਾ ਬਾਈ ਦੀਆਂ, ਇਸ ਕਰਕੇ ਵੱਡੇ ਬਾਈ ਵਾਸਤੇ ਲੈਣ ਲੱਗਿਆ।
ਬਿਲਕੁਲ ਸਹੀ ਹੈ ਜੀ।
ਖੋਲ ਦੋ ਜੀ, ਦੇਖਦੇ ਆ ਕਿਹੋ ਜਿਹਾ ਰੰਗ ਨਿਕਲਦਾ ਇਹਦੇ ਵਿੱਚੋਂ।
ਓਕੇ ਜੀ, ਖੋਲੇ
ਖੋਲਿਓ ਜੀ।
ਖੋਲੇ ਰਹੇ।
ਕੱਲ ਮੈਂ ਲਾਂਚਿੰਗ ਤੇ ਹੀ ਮਨ ਬਣਾ ਲਿਆ ਸੀ, ਬਈ ਵੱਡੇ ਬਾਈ ਵਾਸਤੇ ਇਹ ਫੋਨ ਲਵਾਂਗੇ, ਕਿਉਂਕਿ ਵੱਡੇ ਬਾਈ ਨੂੰ ਇਹ ਸਾਰੀਆਂ ਸਮੱਸਿਆਵਾਂ ਆਉਂਦੀਆਂ, ਜਿਹਨੂੰ ਵੀ ਆਉਂਦੀਆਂ ਉਹ ਲੈ ਸਕਦੇ ਆ, ਧੀਰ ਟੈਲੀਕਾਮ ਤੇ ਪਹੁੰਚ ਸਕਦੇ ਆ।
ਡਿਸਾਈਡ ਕਰ ਲਿਆ ਸੀਗਾ
ਆਹਾ ਹਾ, ਕਲਰ ਵੀ ਬਹੁਤ ਪਿਆਰਾ। ਕਲਰ ਕਈ ਹੈਗੇ ਜੀ ਇਹ ਚ?
ਕਲਰ, ਹਾਂਜੀ।
ਇੱਕ ਆਹ ਮਿਲ ਜਾਏਗਾ, ਇੱਕ ਤੁਹਾਨੂੰ ਆਹ ਪਰਪਲ ਜਿਹਾ ਮਿਲ ਜਾਏਗਾ, ਸੋਲਿਡ ਪਰਪਲ।
ਅੱਛਾ, ਤੇ ਇਹ ਜੇ ਮੈਂ ਇਹਨੂੰ ਔਨ ਕਰਾਂ, ਹੋ ਜਾਊਗਾ?
ਹਾਂਜੀ, ਕਰੋ।
ਇਹ ਲੈ ਵੀ ਸੱਜਣਾ, ਹੋ ਜਾ ਹੁਣ। ਹੋ ਗਿਆ ਬਈ। ਸਕਰੀਨ ਬਹੁਤ ਪਿਆਰੀ ਆ।
ਹਾਂਜੀ।
ਇਹ ਪ੍ਰੀਤ, ਇਹਨੂੰ ਕੀ ਕਹਿੰਦੇ ਆ, OLED screen?
OLED।
ਉਹ
ਉਹੀ ਹੈ ਨਾ ਇਹ?
ਹਾਂਜੀ।
ਵੀ ਜਿਹੜੀ ਜਿੱਥੋਂ ਕਾਲੀ ਆ ਉੱਥੋਂ ਬੰਦ ਹੀ ਹੁੰਦੀ ਆ।
ਹਾਂਜੀ।
ਬਹੁਤ ਪਿਆਰਾ ਫੋਨ ਆ ਸੱਜਣੋ, ਜੇ ਤੁਸੀਂ ਵੀ ਲੈਣਾ ਚਾਹੁੰਦੇ ਆ, ਬਹੁਤ ਜਾਇਜ਼ ਜੈਨੂਅਨ ਜੇ ਰੇਟ ਦੇ ਵਿੱਚ ਬਹੁਤ ਸਟਰੋਂਗ ਫੋਨ ਆਇਆ Oppo ਦਾ। ਤੁਸੀਂ ਵੀ ਆਪਦੇ ਨੇੜੇ ਦੇ ਡੀਲਰ ਤੋਂ, ਕਿਸੇ ਤੋਂ ਵੀ ਲੈ ਸਕਦੇ ਆ। ਅੱਜ ਦੀ ਤਰੀਕ ਦੇ ਵਿੱਚ ਜੋ ਤੁਸੀਂ ਵੀਡੀਓ ਦੇਖ ਰਹੇ ਆ, ਤਾਂ ਤਕਰੀਬਨ ਪੰਜਾਬ ਦੇ ਜਾਂ ਪੰਜਾਬੀ ਸੁਣਨ ਵਾਲੇ ਹਰੇਕ ਇਲਾਕੇ ਦੇ ਹਰੇਕ ਡੀਲਰ ਕੋਲੇ ਪਹੁੰਚ ਚੁੱਕਿਆ ਹੋਊਗਾ। ਆਪਣੇ ਇਲਾਕੇ ਵਾਲੇ ਆਪਣੇ ਵਿਸ਼ਵਾਸ ਦਾ ਦੂਸਰਾ ਨਾਮ ਬਾਈ ਧੀਰ ਟੈਲੀਕਾਮ ਪਹੁੰਚ ਸਕਦੇ ਆ।
ਬਹੁਤ ਧੰਨਵਾਦ ਜੀ।